Arvind Kejriwal ਦੀ ਗ੍ਰਿਫਤਾਰੀ ਤੋਂ ਬਾਅਦ ਜੋ ਮਾਹੌਲ ਹੈ ਕਾਫੀ ਗਰਮਾ ਗਿਆ ਹੈ ਤੇ ਆਪ ਆਗੂਆਂ ਦੇ ਵੱਲੋਂ ਭਾਜਪਾ ਤੇ ਤਿੱਖੇ ਸਵਾਲ ਕੀਤੇ ਜਾ ਰਹੇ ਨੇ, ਪ੍ਰੋਟੈਸਟ ਕੀਤੇ ਜਾ ਰਹੇ ਨੇ ਤੇ ਹੁਣ ਤੱਕ ਕਈ ਜੋ ਪ੍ਰੋਟੈਸਟ ਕਰ ਰਹੇ ਨੇ, ਕਈ ਲੀਡਰਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲੈ ਲਿਆ। ਸੋ ਦੱਸ ਦਈਏ ਕਿ ਬੀਤੀ ਰਾਤ ਹੀ ਅਰਵਿੰਦ kejriwal ਦੀ ਗ੍ਰਿਫਤਾਰੀ ਹੋਈ ਹੈ। ਈਡੀ 10ਵਾਂ ਸੰਮਨ ਲੈ ਕੇ ਸਿੱਧਾ ਉਹਨਾਂ ਦੇ ਘਰ ਪਹੁੰਚੀ, ਪੁੱਛਗਿੱਛ ਕੀਤੀ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਪੁੱਛਗਿੱਛ ਦੇ ਵਿੱਚ ਸਹਿਯੋਗ ਨਹੀਂ ਕੀਤਾ, ਸੋ ਉਸ ਤੋਂ ਬਾਅਦ ਅਰਵਿੰਦ kejriwal ਦੀ ਗ੍ਰਿਫਤਾਰੀ ਹੋਈ ਹੈ। ਸੋ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਿੱਥੇ ਆਪ ਪਾਰਟੀ ਦੇ ਆਗੂਆਂ ਦੇ ਬਿਆਨ ਸਾਹਮਣੇ ਆ ਰਹੇ ਨੇ, ਸੋ ਉੱਥੇ ਹੀ ਭਾਜਪਾ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਦਾ ਵੀ ਜੋ ਬਿਆਨ ਹੈ ਸਾਹਮਣੇ ਆਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਹੁਣ ਅਸਲੀ ਚਿਹਰੇ ਹੈ ਜੋ ਸਾਹਮਣੇ ਆਏ ਨੇ ਅਤੇ ਆਪਣੇ ਆਪ ਨੂੰ ਕਾਨੂੰਨ ਤੋਂ ਉੱਪਰ ਸਮਝਦੇ ਨੇ। ਸੋ ਇਸੇ ਮੁੱਦੇ ਤੇ ਸਾਡੇ ਸਹਿਯੋਗੀ ਦੇ ਵੱਲੋਂ ਰਜਨੀਸ਼ ਧੀਮਾਨ ਦੇ ਨਾਲ ਗੱਲਬਾਤ ਕੀਤੀ ਗਈ ਹੈ, ਆਓ ਵੇਖਦੇ ਹਾਂ ਰਿਪੋਰਟ।
ਈਡੀ ਵਰਗੀ ਵੱਡੀ ਸੰਸਥਾ ਦੇ 10-10 ਨੋਟਿਸਾਂ ਦੀ ਬੇਪਰਵਾਹੀ ਕਰ ਰਹੇ ਨੇ, ਪੇਸ਼ ਨਹੀਂ ਹੋ ਰਹੇ। ਇਹਦੇ ਤੋਂ ਬਾਕੀ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਮਿਲਦਾ ਕਿ ਇੱਕ ਰਸੂਖ ਵਾਲਾ ਆਦਮੀ ਕੁਝ ਵੀ ਕਰ ਸਕਦਾ, ਉਹ ਕਦੇ ਉਹਨੂੰ ਜ਼ਰੂਰਤ ਹੀ ਨਹੀਂ ਕਿ ਕਾਨੂੰਨ ਤੋਂ ਉੱਪਰ ਹੋ ਗਏ ਉਹ। ਆਮ ਆਦਮੀ ਪਾਰਟੀ ਜਦੋਂ ਤੋਂ ਸੱਤਾ 'ਚ ਆਈ ਆ, ਇਹ ਆਪਣੇ ਆਪ ਨੂੰ ਕਾਨੂੰਨ ਤੋਂ ਹਮੇਸ਼ਾ ਉੱਪਰ ਸਮਝਦੀ ਆ। ਸਵਾਲ ਖੜੇ ਕਰਨਾ, ਝੂਠ ਬੋਲਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਇਹ aam admi party ਦੇ ਹੱਥਕੰਡੇ ਨੇ।
ਸਤਿ ਸ਼੍ਰੀ ਅਕਾਲ, City Home News ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਸਿਮਰਨ ਸਵਾਗਤ ਕਰਦੀ ਹਾਂ। ਬੀਤੇ ਦਿਨੀ ਅਰਵਿੰਦ kejriwal ਦੀ ਗ੍ਰਿਫਤਾਰੀ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ ਤੇ ਇਸੇ ਦੌਰਾਨ ਅਸੀਂ ਗੱਲ ਕਰਨ ਪਹੁੰਚੇ ਹਾਂ ਭਾਜਪਾ ਜ਼ਿਲ੍ਹਾ ਪ੍ਰਧਾਨ ਦੇ ਰਜਨੀਸ਼ ਧੀਮਾਨ ਨਾਲ। ਸਭ ਤੋਂ ਪਹਿਲਾਂ ਤਾਂ ਸਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਅਰਵਿੰਦ kejriwal ਦੀ ਗ੍ਰਿਫਤਾਰੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਹੋਣਾ ਹੀ ਸੀ ਇੱਕ ਦਿਨ, ਕਿਉਂਕਿ ਜਿਸ ਢੰਗ ਦੇ ਨਾਲ ਅਰਵਿੰਦ kejriwal ਜੀ ਕਾਨੂੰਨ ਦੇ ਨਾਲ ਖਿਲਵਾੜ ਕਰ ਰਹੇ ਨੇ, ਦੇਸ਼ ਦੀ ਇੱਕ ਸੰਵਿਧਾਨਕ ਉੱਚ ਪੋਸਟ ਤੇ ਹੁੰਦੇ ਹੋਏ ਵੀ ਉਹ 10-10 ਨੋਟਿਸਾਂ ਦਾ, ਇੱਕ ਈਡੀ ਵਰਗੀ ਵੱਡੀ ਸੰਸਥਾ ਦੇ 10-10 ਨੋਟਿਸਾਂ ਦੀ ਬੇਪਰਵਾਹੀ ਕਰ ਰਹੇ ਨੇ, ਪੇਸ਼ ਨਹੀਂ ਹੋ ਰਹੇ। ਇਹਦੇ ਤੋਂ ਬਾਕੀ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਮਿਲਦਾ ਕਿ ਇੱਕ ਰਸੂਖ ਵਾਲਾ ਆਦਮੀ ਕੁਝ ਵੀ ਕਰ ਸਕਦਾ, ਉਹ ਕਦੇ ਉਹਨੂੰ ਜ਼ਰੂਰਤ ਹੀ ਨਹੀਂ ਕਿ ਕਾਨੂੰਨ ਤੋਂ ਉੱਪਰ ਹੋ ਗਏ ਉਹ। ਅਗਰ ਉਹਨਾਂ ਦੇ ਉੱਤੇ ਇਲਜ਼ਾਮ ਨੇ, ਉਹਨਾਂ ਦੇ ਉਪ ਮੁੱਖ ਮੰਤਰੀ ਅੱਜ ਪਿਛਲੇ 6 ਮਹੀਨੇ ਤੋਂ ਜ਼ਿਆਦਾ ਸਮੇਂ ਤੋਂ ਜੇਲ੍ਹ ਦੇ ਅੰਦਰ ਨੇ, ਉਹਨਾਂ ਦੇ ਇੱਕ ਹੋਰ ਮੰਤਰੀ ਅੰਦਰ ਨੇ, ਅੱਜ ਇੱਕ ਜਿਹੜੀ ਲੇਡੀਜ਼ ਆ ਉਹ ਅੰਦਰ ਆ, ਇਹ ਤਿੰਨ ਲੋਕ ਨੇ, ਚੌਥੇ ਅੱਜ ਇਹਨਾਂ ਦੇ ਉੱਤੇ ਅਗਰ ਇਹਨਾਂ ਨੂੰ ਬੁਲਾਇਆ ਜਾਂਦਾ ਤੇ ਇਹਨਾਂ ਨੂੰ ਪੇਸ਼ ਹੋਣਾ ਚਾਹੀਦਾ ਸੀ। ਆਪਣੀ ਅਗਰ ਇਹ ਸਵੱਛ ਨੇ, ਇਹਨਾਂ ਦੇ ਉੱਤੇ ਕੋਈ ਇਲਜ਼ਾਮ ਨਹੀਂ ਹੈਗਾ, ਤਾਂ ਇਹਨਾਂ ਨੂੰ ਆਪਣਾ ਪੱਖ ਰੱਖਣਾ ਚਾਹੀਦਾ ਸੀਗਾ। ਲੇਕਿਨ ਇਹ ਇਹਨਾਂ ਨੇ ਆਪਣਾ ਪੱਖ ਨਹੀਂ ਰੱਖਿਆ। ਇਹ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਜਦੋਂ ਤੋਂ ਸੱਤਾ 'ਚ ਆਈ ਆ, ਇਹ ਆਪਣੇ ਆਪ ਨੂੰ ਕਾਨੂੰਨ ਤੋਂ ਹਮੇਸ਼ਾ ਉੱਪਰ ਸਮਝਦੀ ਆ। ਇਹ ਸੋਚਦੇ ਨੇ ਕਿਤੇ ਸਾਰਾ ਕਾਨੂੰਨ ਜਿਹੜਾ ਸੰਵਿਧਾਨ ਆ ਬਾਬਾ ਸਾਹਿਬ ਅੰਬੇਦਕਰ ਜੀ ਨੇ ਲਿਖਿਆ, ਕਿਤੇ ਉਹਦੇ ਤੋਂ ਅਸੀਂ ਉੱਪਰ ਆ, ਅਸੀਂ ਆਪਣਾ ਕਾਨੂੰਨ ਨਵਾਂ ਸੰਵਿਧਾਨ ਬਣਾਵਾਂਗੇ। ਸੋ ਦੇਸ਼ ਇਸ ਤਰ੍ਹਾਂ ਨਹੀਂ ਚੱਲਣਾ ਮਿੱਤਰੋ। ਇਹ ਜੋ ਹੋਣਾ ਸੀਗਾ, ਇਹ ਜੋ ਸੱਚਾਈ ਸਾਹਮਣੇ ਆਣੀ ਸੀ, ਉਹ ਆ ਕੇ ਰਹਿਣੀ ਸੀ। ਔਰ ਮੈਨੂੰ ਲੱਗਦਾ ਵੀ ਬਹੁਤ ਵੱਡੇ ਘਪਲੇ ਇਹਨਾਂ ਦੇ ਇਹਦੇ 'ਚ ਨਿਕਲਣ ਵਾਲੇ ਨੇ। ਔਰ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਇਸੇ ਲਿਕੁਇਡ ਪਾਲਿਸੀ ਨੂੰ ਇਹ ਪੰਜਾਬ ਦੇ ਵਿੱਚ ਕੰਟੀਨਿਊ ਕਰ ਰਹੇ ਨੇ, ਇਹਦੀ ਵੀ ਇੱਥੇ ਜਾਂਚ ਹੋਣੀ ਚਾਹੀਦੀ ਆ ਔਰ ਪੰਜਾਬ 'ਚ ਹੋਰ ਵੱਡੇ ਘਪਲੇ ਨਿਕਲ ਕੇ ਸਾਹਮਣੇ ਆਉਣਗੇ।
ਤੇ ਆਪ ਪਾਰਟੀ ਵੱਲੋਂ ਵੀ ਤਿੱਖੇ ਸਵਾਲ ਖੜੇ ਕੀਤੇ ਜਾ ਰਹੇ ਨੇ ਭਾਜਪਾ ਸਰਕਾਰ ਤੇ ਕਿ ਅਰਵਿੰਦ kejriwal ਦੀ ਗ੍ਰਿਫਤਾਰੀ ਦੀ ਸਾਜ਼ਿਸ਼ ਰਚੀ ਗਈ।
ਦੇਖੋ, ਸਵਾਲ ਖੜੇ ਕਰਨਾ, ਝੂਠ ਬੋਲਣਾ, ਲੋਕਾਂ ਨੂੰ ਗੁੰਮਰਾਹ ਕਰਨਾ, ਇਹ aam admi party ਦੇ ਹੱਥਕੰਡੇ ਨੇ। ਅਗਰ ਕਾਨੂੰਨੀ ਕੋਈ ਪ੍ਰਕਿਰਿਆ, ਉਸ ਪ੍ਰਕਿਰਿਆ ਸਭ ਦੇ ਲਈ ਸਮਾਨ ਹੁੰਦੀ ਆ। ਅਗਰ ਕੋਈ ਪਾਰਟੀ ਇਹਨਾਂ ਨੂੰ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਕੋਈ ਧੱਕਾ ਕਰ ਰਹੀ ਹੈ, ਤਾਂ ਕਾਨੂੰਨ ਦੇ ਵਿੱਚ ਜਿਨ੍ਹਾਂ ਨੂੰ 6 ਮਹੀਨੇ ਤੋਂ ਜ਼ਮਾਨਤਾਂ ਨਹੀਂ ਮਿਲੀਆਂ, ਕਿ ਕਾਨੂੰਨੀ ਨਿਆਂ ਪ੍ਰਣਾਲੀ ਦੇ ਉੱਤੇ ਵੀ ਇਹ ਸ਼ੱਕ ਕਰਦੇ ਨੇ? ਨਿਆਂ ਪ੍ਰਣਾਲੀ 'ਚ ਤਾਂ ਉੱਥੇ ਇਹਨਾਂ ਨੂੰ ਜ਼ਮਾਨਤਾਂ ਮਿਲ ਜਾਣੀਆਂ ਚਾਹੀਦੀਆਂ ਸੀਗੀਆਂ। ਇਹ ਤੋਂ ਪਤਾ ਲੱਗਦਾ ਕਿ ਲੋਕ ਖਿਲਵਾੜ ਕਰ ਰਹੇ ਨੇ, ਇਹ ਕਾਨੂੰਨ ਨੂੰ ਦੀ ਮਾਨਤਾ ਨਹੀਂ ਦੇ ਰਹੇ। aam admi party ਦਾ ਝੂਠ ਔਰ ਇਹਨਾਂ ਦਾ ਦੋ ਮਾਹੀ ਚਿਹਰਾ ਬੇਨਕਾਬ ਹੋ ਚੁੱਕਿਆ ਔਰ ਜਨਤਾ ਅੱਜ ਇਹਨਾਂ ਨੂੰ ਨਕਾਰਨ ਦੇ ਮੋੜ ਤੇ ਪਹੁੰਚ ਚੁੱਕੀ ਹੈ।